Anti Narcotics Task Force Mohali ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਚੱਲਦੇ ਹੋਏ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਮਿਲੀ ਹੈ, ਜਿਸ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਨਸ਼ਾ ਬਰਾਮਦ ਕੀਤਾ ਗਿਆ।
ਇਹ ਵਾਰ ਅਗੇਂਸਟ ਡਰੱਗਸ ਦੇ ਵਿੱਚ ਸਾਡੀ ਏਐਨਟੀ ਟੀਮ ਵੱਲੋਂ ਲਗਾਤਾਰ ਜਿਹੜੀ ਹੈਗੀ ਨਸ਼ਾ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਸੀਗੀ। ਇੱਕ ਤਰੀਕ ਨੂੰ ਸਾਨੂੰ ਇੱਕ ਖੁਫੀਆ ਇਤਲਾਹ ਮਿਲੀ ਸੀ ਵੀ ਇੱਕ ਧਰਮਿੰਦਰ ਸਿੰਘ ਸਨ of Karnail Singh, ਵਾਸੀ ਪਿੰਡ ਰਾਏਪੁਰ ਮੰਡਲਾਂ ਦਾ, ਵੀ ਇਹ ਆਪਣੀ ਗੱਡੀ 'ਚ ਭੁੱਕੀ ਦੀ ਡਿਲੀਵਰੀ ਦੇਣ ਵਾਸਤੇ ਕਿਸੇ ਨੂੰ ਜਾ ਰਿਹਾ ਹੈਗਾ, ਜਿਹਨੂੰ ਅਸੀਂ ਉੱਥੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਇਹਦੀ ਗੱਡੀ ਸਰਚ ਕੀਤੀ ਆ, ਉਹਦੇ ਵਿੱਚੋਂ ਭੁੱਕੀ ਤੇ ਪੰਜ ਲੱਖ ਰੁਪਈਆ ਜਿਹੜਾ ਕੈਸ਼ ਸਾਨੂੰ ਉੱਥੋਂ ਬਰਾਮਦ ਹੋਇਆ। ਉਸ ਤੋਂ ਬਾਅਦ ਅਸੀਂ ਇਹਦੀ ਪੁੱਛਗਿੱਛ ਕਰਕੇ ਇਹਦੇ ਪਹੁੰਚੇ ਹਾਂ ਘਰੇ, ਜਿੱਥੇ ਇਹਦਾ ਬਾਹਰਲੇ ਪਾਸੇ ਫਾਰਮ ਹਾਊਸ ਹੈ ਬਣਾਇਆ ਹੋਇਆ, ਇੱਕ ਟਾਈਲ ਫੈਕਟਰੀ ਹੈਗੀ ਇਹਦੀ। ਤੇ ਜਦੋਂ ਉੱਥੇ ਟਾਈਲ ਫੈਕਟਰੀ ਦੀ ਅਸੀਂ ਜਾ ਕੇ ਸਰਚ ਕੀਤੀ ਆ, ਤਾਂ ਉਹਦੇ ਇਹਦੇ ਜਿਸ ਤਰ੍ਹਾਂ ਇਹਨੇ ਸਾਨੂੰ ਬਿਆਨ ਦਿੱਤਾ ਸੀ, ਉਹਦੇ ਵਿੱਚ ਦੱਸਣ ਮੁਤਾਬਕ ਇਹਦੇ ਉਦੋਂ ਸਾਨੂੰ ਪੈਂਤੀ ਕਿਲੋ ਭੁੱਕੀ ਹੋਰ ਤੇ ਸਤੱਤਰ ਕਿਲੋ ਗਾਂਜਾ ਤੇ ਦੋ ਸੌ ਚਾਲੀ ਗ੍ਰਾਮ ਅਫੀਮ ਤੇ ਪੰਜਾਹ ਕਿਲੋ ਜਿਹੜੇ ਪੱਪੀ ਫਲਾਵਰ ਡੋਡੇ ਜਿਹਨੂੰ ਕਹਿੰਦੇ ਆ, ਉਹ ਸਾਨੂੰ ਮਿਲੇ ਉੱਥੋਂ ਫਿਰ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ, ਕਿੱਥੇ ਕਿੱਥੇ ਸਪਲਾਈ ਕਰਦਾ ਸੀ, ਕਿੱਥੋਂ ਲੈ ਕੇ ਆਉਂਦਾ ਸੀਗਾ?
ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਅਸੀਂ ਇਹ ਜਿਹੜਾ ਹੈਗਾ, ਇਹ ਜ਼ਿਆਦਾਤਰ ਇਹ ਦ- ਇਹਦੇ ਦੱਸਣ ਮੁਤਾਬਕ ਇਹ ਝਾਰਖੰਡ ਤੇ ਬਿਹਾਰ ਤੋਂ ਲੈ ਕੇ ਆਂਦਾ। ਅਫੀਮ ਜਿਹੜੀ ਬਿਹਾਰ ਤੋਂ ਲੈ ਕੇ ਆਂਦਾ ਸੀਗਾ ਤੇ ਜਿਹੜਾ ਪੱਪੀ ਫਲਾਵਰ ਤੇ ਗਾਂਜਾ ਹੈਗਾ ਜਿਹੜਾ, ਗਾਂਜਾ ਵੀ ਇਹਦਾ ਬਿਹਾਰ ਤੋਂ ਆਂਦਾ ਤੇ ਭੁੱਕੀ ਹੈਗੀ ਜਿਹੜੀ ਇਹ ਰਾਜਸਥਾਨ ਤੇ ਝਾਰਖੰਡ ਤੋਂ ਲਿਆਂਦਾ ਹੈਗਾ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਹੋਰ ਵੀ ਕਈ ਲੋਕਾਂ ਦੇ ਨਾਮ ਆ ਸਕਦੇ ਆ ਸਾਹਮਣੇ?
ਬਿਲਕੁਲ, ਹੁਣ ਤੱਕ ਸਾਡੇ ਕੋਲ ਇਹਦੇ ਤਿੰਨ ਇਹਦੇ ਕੋ ਅਕਿਊਜ਼ਡਾਂ ਬਾਰੇ ਸਾਨੂੰ ਉਹਦਾ ਪਤਾ ਲੱਗ ਸਕਿਆ, ਜਿਨ੍ਹਾਂ ਦੀ ਇਨਵੈਸਟੀਗੇਸ਼ਨ ਜਾਰੀ ਆ, ਤੇ ਇੱਕ ਬੰਦਾ ਅਸੀਂ ਰਾਤ ਹੀ ਰਾਉਂਡ ਅਪ ਕੀਤਾ ਹੈ, ਤੇਜਿੰਦਰ ਸਿੰਘ ਉਰਫ, ਅ, ਗੋਲੂ। ਉਹ ਅੱਜ ਉਹਦਾ ਅਸੀਂ ਪੇਸ਼ ਕਰ ਰਹੇ ਹਾਂ। ਪੁਲਿਸ ਰਿਮਾਂਡ ਹਾਸਲ ਕਰਕੇ ਉਹਦਾ ਫਿਰ ਅਸੀਂ ਅਗਲੀ ਕਾਰਵਾਈ ਲਵਾਂਗੇ।
ਸਰ, ਇਹ ਤੇ ਕੋਈ ਹੋਰ ਵੀ ਕੈਸ਼ ਮਿਲਿਆ?
ਇਹ 'ਤੇ ਸਾਨੂੰ ਅੱਠ ਲੱਖ ਰੁਪਏ ਦੀ ਲੋਕ ਜਿਹੜਾ ਹੈਗਾ ਸੀ ਉੱਥੋਂ ਮਿਲਿਆ ਸੀ ਇਹਦੇ ਘਰੋਂ, ਤੇ ਟੋਟਲ ਤੇਰਾਂ ਲੱਖ ਰੁਪਇਆ ਜਿਹੜਾ ਹੈਗਾ ਡਰੱਗ ਮਨੀ ਹੈ ਇਹਦੇ ਕੋਲ, ਤੇ ਚਾਰ ਜਿਹੜੀ ਲਗਜ਼ਰੀ ਗੱਡੀਆਂ ਨੇ ਇਹਦੇ ਕੋਲ, ਇੱਕ ਫੋਰਚੂਨਰ ਟੋਇਟਾ ਤੇ ਇੱਕ ਸੀਗੀ ਇਹਦੇ ਕੋਲ ਇਨੋਵਾ ਕ੍ਰਿਸਟਾ, ਇੱਕ ਕਰੂਜ਼ ਤੇ ਇੱਕ ਟਿਊਜ਼। ਇਹ ਜਿਹੜੀਆਂ ਚਾਰ ਗੱਡੀਆਂ ਅਸੀਂ ਇਹਦੀਆਂ ਕਾਬੂ ਕੀਤੀਆਂ।